ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੈ ਸੇਵਕ ਜਨ ਮਾਨਿਓ, ਪਰਤੱਖ ਗੁਰੂ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੈ ਸੇਵਕ ਜਨ ਮਾਨਿਓ, ਪਰਤੱਖ ਗੁਰੂ ਨਿਸਤਾਰੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੀ ਸੰਗਤ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ। ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਵਡਭਾਗੀ ਹਰ ਸੰਗਤ ਪਾਵੈ।
ਭਾਗਹੀਣ ਭਰਮ ਝੂਠਾ ਪਾਵੈ।
ਜਿਨ੍ਹਾਂ ਦੇ ਬਹੁਤ ਵੱਡੇ ਭਾਗ ਹੁੰਦੇ ਨੇ, ਸਤ ਸੰਗਤ ਉਹਨੂੰ ਪ੍ਰਾਪਤ ਹੁੰਦੀ ਹੈ। ਇੱਥੇ ਅਸੀਂ ਕਾਹਦੇ ਵਾਸਤੇ ਆਏ ਹਾਂ? ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾ। ਇੱਥੇ ਅਸੀਂ ਪਰਮਾਤਮਾ ਨੂੰ ਮਿਲਣ ਦੇ ਗੁਣ ਸਿੱਖਣੇ ਨੇ, ਕਿਉਂਕਿ ਜਿਹੜਾ ਸਾਡਾ ਇਹ ਮਨੁੱਖੀ ਜਾਮਾ ਹੈ, 84 ਲੱਖ ਜੂਨ ਤੋਂ ਉੱਪਰ ਜਿਹੜਾ ਸਾਨੂੰ ਇਹ ਜਾਮਾ ਮਿਲਿਆ, ਇਹ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ ਮਾਲਕ ਨੇ ਸਾਡੇ ਉੱਪਰ ਕਿ ਸਾਨੂੰ ਇਹ ਮਾਨਸ ਜਾਮਾ ਬਖਸ਼ਿਆ। ਹੁਣ ਇਸ ਜਾਮੇ ਦਾ ਸਾਧ ਸੰਗਤ ਜੀ ਆਪਾਂ ਲਾਹਾ ਚੱਕਣਾ ਹੈ। ਅੱਜ ਆਪਾਂ ਸਾਰੇ ਜਾਣਿਆਂ ਨੇ ਬੜੇ ਧਿਆਨ ਦੇ ਨਾਲ, ਇਕਾਗਰਤਾ ਦੇ ਨਾਲ ਕਥਾ ਵਿਚਾਰ ਸੁਣ ਕੇ ਤੇ ਨਾਲ ਨਾਲ ਆਪਣੇ ਮਨ ਦੇ ਉੱਪਰ ਲਾਉਣੀ ਹੈ ਕਿ ਸਾਡਾ ਮਨ ਕਿੱਥੇ ਕੁ, ਕਿਹੜੀ ਸਟੇਜ ਦੇ ਉੱਪਰ ਚੱਲਦਾ ਹੈ। ਹੁਣ ਪਿਛਲੇ ਜਨਮਾਂ ਦੀ ਕਮਾਈ ਹੋਣ ਕਰਕੇ ਮਨ ਦੀ, ਤਨ ਦੀ ਮੌਤ ਹੁੰਦੀ ਹੈ, ਮਨ ਦੀ ਮੌਤ ਨਹੀਂ ਹੁੰਦੀ। ਜਦੋਂ ਜਾਂਦਾ ਹੈ, ਸਵਾਸ ਸਾਡੇ ਸਰੀਰ ਦੇ ਖਤਮ ਹੋ ਜਾਂਦੇ ਨੇ ਜਿਹੜੇ ਗਿਣਤੀ ਦੇ ਨੇ, ਤੇ ਮਨ ਜਿਹੜਾ, ਇਹ ਸਰੀਰ ਜਿਹੜਾ, ਇਹ ਚੋਲਾ ਜਿਹੜਾ, ਇਹ ਕੱਪੜਾ ਜਿਹੜਾ, ਇਹਨੂੰ ਚੇਂਜ ਕਰਨਾ ਪੈਂਦਾ ਹੈ।
ਇਸੇ ਕਰਕੇ ਜਿਹੜਾ ਮਨ ਹੈ ਇਹ ਅਲੱਗ ਹੈ, ਜਿਹੜਾ ਤਨ ਹੈ ਇਹ ਅਲੱਗ ਹੈ। ਜਿਸ ਤਰ੍ਹਾਂ ਆਪਾਂ ਰਾਤ ਨੂੰ ਸੌਂਦੇ ਹਾਂ, ਮਨ ਇਸ ਹਿਊਮਨ ਬਾਡੀ ਨੂੰ ਛੱਡ ਕੇ ਚਲੇ ਜਾਂਦਾ ਹੈ। ਜਾਂਦਾ ਕਿੱਥੇ ਹੈ? ਇਹ ਜਿਹੜਾ ਖਾਲੀ ਸਪੇਸ ਹੈ ਇਹਦੇ ਵਿੱਚ ਆ ਜਾਂਦਾ ਹੈ। ਇਸ ਪੁਆਇੰਟ ਦੇ ਉੱਪਰੋਂ ਨਿਕਲਦਾ ਹੈ। ਇੱਥੇ ਆਣ ਕੇ ਜਦੋਂ ਆਪਾਂ ਸਵੇਰ ਨੂੰ ਸੁੱਤੇ ਉੱਠਦੇ ਹਾਂ, ਫਿਰ ਇਸ ਬਾਡੀ ਅੰਦਰ ਪ੍ਰਵੇਸ਼ ਕਰਕੇ ਫਿਰ ਇਹ ਕਹਿੰਦਾ ਇਹ ਮੇਰਾ ਘਰ ਬਾਰ, ਧਨ ਦੌਲਤ। ਤੇ ਜਦੋਂ ਰਾਤ ਨੂੰ ਛੱਡ ਕੇ ਚਲੇ ਜਾਂਦਾ, ਉਸ ਨੂੰ ਛੋਟੀ ਮੌਤ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ। ਆਪਾਂ ਸਾਰੇ ਜਾਣੇ ਉਹ ਛੋਟੀ ਮੌਤ ਆਪਾਂ ਡੇਲੀ ਮਰਦੇ ਹਾਂ। ਜਿਸ ਤਰ੍ਹਾਂ ਆਪਾਂ ਰਾਤ ਨੂੰ ਸੁੱਤੇ, ਇੱਧਰਲਾ ਸਾਰਾ ਕੁਛ ਭੁਲਾਇਆ ਜਾਂਦਾ, ਇੱਧਰਲਾ ਕੋਈ ਸਾਨੂੰ ਸੋਝੀ ਨਹੀਂ ਰਹਿੰਦੀ। ਸੌਣ ਤੋਂ ਬਾਅਦ ਨਾ ਸਾਨੂੰ ਆਪਣੇ ਸਰੀਰ ਦਾ ਪਤਾ, ਜਿਹਨਾਂ ਬੱਚਿਆਂ ਲਈ ਕਮਾਈ ਕਰਦੇ, ਨਾ ਬੱਚਿਆਂ ਦਾ ਪਤਾ, ਨਾ ਪਰਿਵਾਰ ਦਾ ਪਤਾ, ਕਿਸੇ ਦਾ ਸਾਨੂੰ ਇੱਧਰਲਾ ਸਾਰਾ ਗਿਆਨ ਜਿਹੜਾ ਖਤਮ ਹੋ ਜਾਂਦਾ ਨੇ ਤੇ ਮਨ ਜਿਹੜਾ ਇੱਧਰੋਂ ਇੱਕ ਕਿਸਮ ਦਾ ਮਰ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਤੇਰੇ ਜਿਹੜੇ ਸਵਾਸ ਹੈ ਇਹ ਗਿਣਤੀ ਦੇ ਹੈ, ਇਹਨਾਂ ਸਵਾਸਾਂ ਦੀ ਕੁੰਜੀ ਦੇ ਵਿੱਚ ਰਹਿੰਦਿਆਂ ਤੂੰ ਪਰਮਾਤਮਾ ਨੂੰ ਮਿਲਣਾ ਹੈ। ਤੂੰ ਆਇਆ ਵੀ ਸੰਸਾਰ 'ਤੇ ਕਾਹਦੇ ਵਾਸਤੇ ਆ? ਪਰਮਾਤਮਾ ਨੂੰ ਮਿਲਣ ਵਾਸਤੇ। ਹੋਰ ਤੇਰਾ ਜੋ ਵੀ ਕੰਮਕਾਰ ਤੂੰ ਕਰਦਾ ਹੈ, ਚਾਹੇ ਧਨ ਬਣਾ ਲੈ, ਕੋਠੀਆਂ ਬਣਾ ਲੈ, ਕਾਰਾਂ ਬਣਾ ਲੈ, ਇਹ ਤੇਰੇ ਨਾਲ ਨਹੀਂ ਜਾਣਾ। ਆਪਾਂ ਦੇਖਦੇ ਹੁੰਦੇ ਸੀ, ਪੁਰਾਤਨ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ ਕਿ ਸੂਈ ਤੱਕਰ ਕੋਈ ਚੀਜ਼ ਨਾਲ ਨਹੀਂ ਜਾਂਦੀ। ਆਪਾਂ ਰਾਤ ਨੂੰ ਸੌਂਦੇ ਹਾਂ, ਕੋਈ ਚੀਜ਼ ਆਪਾਂ ਨਾਲ ਤਾਂ ਲੈ ਹੀ ਨਹੀਂ ਜਾਂਦੇ, ਸਭ ਕੁਝ ਇੱਥੇ ਰਹਿ ਜਾਂਦਾ। ਪਰ ਮਹਾਰਾਜ ਕਹਿੰਦੇ ਤੈਨੂੰ ਬੜੀ ਮਹਾਰਾਜ ਨੇ ਕਿਰਪਾ ਕੀਤੀ, ਲੱਖ 84 ਜੂਨ ਤੋਂ ਉੱਪਰ ਮਾਨਸ ਜਾਮਾ ਬਖਸ਼ਿਸ਼ ਕੀਤਾ ਹੈ, ਪਰ ਤੂੰ ਕੌਡੀਆਂ ਦੇ ਭਾਅ ਇਸ ਜਾਮੇ ਨੂੰ ਖਰਾਬ ਕਰਦਾ ਪਿਆ। ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਲੱਖ 84 ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ। ਲੱਖ 84 ਜੂਨ ਤੋਂ ਉੱਪਰ ਸਾਨੂੰ ਇਹ ਮਾਨਸ ਜਾਮਾ ਬਖਸ਼ਿਸ਼ ਕੀਤਾ ਹੈ ਮਹਾਰਾਜ ਨੇ। ਹੁਣ ਇਸ ਜਾਮੇ ਤੋਂ ਆਪਾਂ ਕਿੰਨਾ ਚਿਰ ਰਹਿ ਸਕਦੇ? ਜਿੰਨਾ ਚਿਰ ਸਵਾਸ ਹੈ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਚਿਰ ਸਵਾਸ ਹੈ ਉਨਾ ਚਿਰ ਬਾਡੀ ਹੈ। ਰਿਸ਼ਤੇ ਸਾਰੇ ਸਾਡੀ ਬਾਡੀ ਦੇ ਨਾਲ ਸੰਬੰਧ ਹੈ, ਮਨ ਦੇ ਨਾਲ ਨਹੀਂ। ਮਨ ਇਕੱਲਾ ਹੈ। ਹੁਣ ਮਹਾਰਾਜ ਨੇ ਦੱਸਤਾ ਕਿ ਭਾਈ ਤੂੰ ਜਾਣਾ ਹੈ, ਤੂੰ ਇੱਕ ਇਸ ਸਟੇਸ਼ਨ ਤੇ ਇੱਕ ਪਲੇਟਫਾਰਮ ਤੇ ਰੁਕਿਆ, ਇਸ ਤੋਂ ਤੂੰ ਅੱਗੇ ਜਾਣਾ, ਤੇਰੀ ਯਾਤਰਾ ਅੱਗੇ ਦੀ ਹੈ। ਤੂੰ ਜਿਸ ਬੱਖਰ ਨੂੰ ਇਸ ਸੰਸਾਰ ਦੇ ਵਿੱਚ ਲੈਣ ਵਾਸਤੇ ਆਇਆ, ਉਹਦੀ ਪਛਾਣ ਕਰ ਲਈ। ਜਿਸ ਤਰ੍ਹਾਂ ਅੱਜ ਆਪਾਂ ਗੁਰੂ ਘਰ ਬੈਠੇ ਹਾਂ, ਇਹੀ ਗੁਰਦੁਆਰਾ, ਇੱਦਾਂ ਹੀ ਗੁਰਦੁਆਰਾ ਸਾਡੀ ਬਾਡੀ ਦੇ ਅੰਦਰ ਹੈ, ਜਿੱਥੇ ਆਪਾਂ ਗੁਰਦੁਆਰੇ ਜਾ ਕੇ ਉਸ ਮਾਲਕ ਦੀ ਕਥਾ ਸੁਣਨੀ। ਜਿਸ ਤਰ੍ਹਾਂ ਹੁਣ ਇੱਥੇ ਗੁਰੂ ਘਰ ਕਥਾ ਹੋ ਰਹੀ ਹੈ, ਸਤਿਗੁਰੂ ਦੀ ਬਾਣੀ ਦਾ ਜੋ ਉਪਦੇਸ਼ ਹੈ, ਆਪਾਂ ਸਾਰੇ ਜਾਣੇ ਸਤਿਗੁਰੂ ਦੀ ਬਾਣੀ ਦਾ ਉਪਦੇਸ਼ ਮਾਰਗ ਸੁਣਦੇ ਹਾਂ। ਇੱਦਾਂ ਹੀ ਮਾਲਕ ਸਾਡੇ ਅੰਦਰ ਪਰਮਾਤਮਾ ਕਥਾ ਕਰਦਾ ਇਸ ਬਾਡੀ ਦੇ ਅੰਦਰ, ਤੇ ਜਿੱਥੇ ਆਪਾਂ ਜਾ ਕੇ ਸੁਣਨੀ ਹੈ। ਪਰ ਸਾਡੀ ਆਪਾਂ ਨਾ ਉੱਥੇ ਪਹੁੰਚਣ ਤੱਕਰ ਹੋਣ ਤੱਕਰ ਤੇ ਸਾਨੂੰ ਉਹ ਮਾਲਕ ਦੇ ਮੁਖ ਦੀ ਆਵਾਜ਼, ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਹਰ ਕੀ ਕਥਾ ਅਨਾਹਦ ਬਾਣੀ, ਜਿਹੜੀ ਸਾਡੇ ਅੰਦਰ ਬਾਣੀ ਚੱਲਦੀ ਹੈ। ਪਰ ਮੇਨ ਜਿਹੜਾ ਸੈਲਫ ਡਿਫੈਂਸ ਕੀ ਆ ਗਿਆ ਕਿ ਸਾਡੇ ਅੰਦਰ ਜਿਹੜੇ ਵਿਚਾਰ ਪੈਦਾ ਹੋ ਗਏ, ਰਜੋ ਗੁਣ ਦੇ, ਤਮੋ ਗੁਣ ਦੇ, ਸਤੋ ਗੁਣ ਦੇ ਵਿਚਾਰ। ਦੇਖ ਲਓ, ਆਪਾਂ ਰਾਤ ਨੂੰ ਸੁੱਤੇ ਹਾਂ, ਸਾਡਾ ਮਨ ਪੰਜਵੇਂ ਗੇਅਰ 'ਚ ਦੌੜਾ ਫਿਰਦਾ ਹੈ, ਆਹ ਵੀ ਕਰਨਾ, ਆਹ ਵੀ ਕਰਨਾ। ਇਸੇ ਨੇ ਹੀ ਸਾਨੂੰ, ਵਿਚਾਰਾਂ ਨੇ ਹੀ ਸਾਨੂੰ ਮਾਲਕ ਤੋਂ ਦੂਰ ਕੀਤਾ ਹੈ। ਤੇ ਵਿਚਾਰ ਜਿਹੜੇ ਨੇ ਇਹੀ ਸਾਨੂੰ ਮਰਨ ਜੰਮਣ 'ਚ ਲੈ ਕੇ ਆਉਂਦੇ ਨੇ। ਹੁਣ ਇਹ ਜਿਹੜੇ ਵਿਚਾਰ ਹੈ ਇਹ ਖਤਮ ਕਰੋ, ਮਹਾਰਾਜ ਕਹਿੰਦੇ। ਖਤਮ ਕਿੱਦਾਂ ਹੋਣੇ? ਸਿਮਰਨ ਦੁਆਰਾ। ਤੇ ਆਪਾਂ ਦੇਖਦੇ ਹਾਂ, ਆਪਾਂ ਦਾਨ ਵੀ ਕਰਦੇ ਹਾਂ, ਪੁੰਨ ਵੀ ਕਰਦੇ ਹਾਂ, ਸਾਰਾ ਕਿਰਿਆ ਕਰਮ ਕਰਦੇ ਹਾਂ, ਪਰ ਆਪਾਂ ਨਾਮ ਨਹੀਂ ਜਪਦੇ। ਮਹਾਰਾਜ ਕਹਿੰਦੇ ਜਿਹੜੇ ਨਾਮ ਨਹੀਂ ਜਪਦੇ, ਤੂੰ ਇਸ ਸੰਸਾਰ ਦੇ ਵਿੱਚੋਂ ਜੀਵਨ ਦੀ ਬਾਜੀ ਹਾਰ ਕੇ ਜਾਏਗਾ। ਜਿਨ੍ਹਾਂ ਨੇ ਵੀ ਮਾਲਕ ਦੀ ਪ੍ਰਾਪਤੀ ਕੀਤੀ, ਜਿਨ੍ਹਾਂ ਵੀ ਮਹਾਂਪੁਰਸ਼ਾਂ ਰਹਿਬਰਾਂ ਨੇ ਮਾਲਕ ਨੂੰ ਪਾਇਆ, ਪਰ ਉਹਨਾਂ ਨੇ ਨਾਮ ਜਪਿਆ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੁਣ ਆਪਾਂ ਝਾਤੀ ਮਾਰਨ ਵੀ ਆਪਾਂ ਨਾਮ ਜਪਦੇ ਹਾਂ। 24,000 ਸਵਾਸ ਹੈ ਰਾਤ ਦਿਨ ਦਾ। ਦੇਖੋ ਝਾਤੀ ਮਾਰ ਕੇ ਆਪਣੇ ਅੰਦਰ, ਆਪਾਂ ਕਿੰਨੇ ਗੁਰੂ ਦੇ ਲੇਖੇ ਵਿੱਚ ਜਮ੍ਹਾਂ ਕਰਾਉਂਦੇ ਹਾਂ। 12,000 ਦਿਨ ਦਾ ਸਵਾਸ ਹੈ, 12,000 ਰਾਤ ਦਾ ਹੈ, ਟੋਟਲ 24,000 ਸਵਾਸ ਹੈ। ਆਪਾਂ 24 ਸਵਾਸ ਵੀ ਗੁਰੂ ਦੇ ਲੇਖੇ 'ਚ ਨਹੀਂ ਜਮ੍ਹਾਂ ਕਰਾ ਰਹੇ, ਤੇ ਸਾਡਾ ਜੀਵਨ ਕਿੱਧਰ ਨੂੰ ਤੁਰਿਆ ਹੈ? ਇਸ ਕਰਕੇ ਮਹਾਰਾਜ ਸਮਝਾਉਂਦੇ ਵੀ ਜਿਹੜਾ ਤੈਨੂੰ ਇਹ ਜਾਮਾ ਬਖਸ਼ਿਸ਼ ਕੀਤਾ ਹੈ ਭਾਈ, ਇਹ ਬਾਰ-ਬਾਰ ਨਹੀਂ ਮਿਲਣਾ, ਇਸ ਜਾਮੇ ਦਾ ਲਾਹਾ ਚੱਕ। ਹੁਣ ਆਪਾਂ ਇਸ ਜਾਮੇ ਦਾ ਲਾਹਾ ਚੱਕਣਾ ਹੈ, ਕਿਉਂਕਿ ਜ਼ਿੰਦਗੀ ਬਹੁਤ ਜਲਦੀ ਥੱਲੇ ਨੂੰ ਜਾ ਰਹੀ ਹੈ। ਪਹਿਲਾਂ ਬਚਪਨ, ਫਿਰ ਬਚਪਨ ਤੋਂ ਬਾਅਦ ਜਵਾਨੀ, ਜਵਾਨੀ ਤੋਂ ਬਾਅਦ ਬੁਢੇਪਾ, ਬੁਢੇਪੇ ਤੋਂ ਬਾਅਦ ਕੀ ਹੈ? ਮੌਤ। ਜ਼ਿੰਦਗੀ ਬਹੁਤ ਥੱਲੇ ਨੂੰ ਜਾ ਰਹੀ ਹੈ। ਨਿਗਾਹ ਮਾਰੋ ਕਿੰਨੇ ਚਿਰ ਤੋਂ ਆਪਾਂ ਇਸ ਮਾਰਗ ਤੇ ਚੱਲੇ ਹਾਂ, ਕਿਸ ਤਰ੍ਹਾਂ ਆਪਾਂ ਦੇਖਿਆ 30 ਸਾਲ, 40 ਸਾਲ ਤੇ 50 ਸਾਲ ਤੇ ਅੱਗਾ ਤਾਂ ਨੇੜੇ ਆ ਗਿਆ। ਇਸ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਕਬੀਰ ਸਾਹਿਬ ਕਹਿੰਦੇ ਅੱਗਾ ਜਿਹੜਾ ਤੁਹਾਡਾ ਇਹ ਨੇੜੇ ਆ ਰਿਹਾ, ਘਟਦਾ ਜਾ ਰਿਹਾ ਮਨੁੱਖ ਦੇ ਲਈ, ਮਨੁੱਖ ਦੇ ਲਈ ਥੱਲੇ ਨੂੰ ਜਾ ਰਿਹਾ, ਘਟਦਾ। ਆਪਾਂ ਕਹਿੰਦੇ ਹਾਂ ਜਨਮ ਦਿਨ ਮਨਾਉਂਦੇ ਹਾਂ ਘਰਾਂ ਦੇ ਵਿੱਚ, ਪੁੱਤਰ ਦਾ ਜਨਮ ਦਿਨ, ਧੀ ਦਾ ਜਨਮ ਦਿਨ, ਕਿ ਅੱਜ ਸਾਡਾ ਪੁੱਤ ਵੱਡਾ ਹੋ ਗਿਆ, ਵੱਡਾ ਨਹੀਂ ਛੋਟਾ ਹੋ ਗਿਆ। ਦਿੱਲੀ ਘਟਦਾ ਜਾ ਰਿਹਾ ਮਨੁੱਖ, ਘਟਦਾ ਘਟਦਾ ਜਿਸ ਤਰ੍ਹਾਂ ਇੱਕ ਕੱਚੇ ਭਾਂਡੇ ਵਿੱਚ ਆਪਾਂ ਪਾਣੀ ਪਾ ਲਈਏ, ਉਹਦੇ ਵਿੱਚੋਂ ਸਿਮਦਾ ਸਿਮਦਾ ਹੌਲੀ ਹੌਲੀ ਸਾਰਾ ਪਾਣੀ ਸਿਮ ਜਾਂਦਾ, ਇਸੇ ਤਰ੍ਹਾਂ ਮਨੁੱਖ ਦੇ ਲਈ ਘਟਦਾ ਜਾ ਰਿਹਾ।
ਪਰ ਜਿਹੜਾ ਕੰਮ ਸੀ, ਜਿਹੜਾ ਮਾਲਕ ਨਾਲ ਵਾਅਦਾ ਕੀਤਾ ਸੀ, ਜੋ ਅਕਾਲ ਪੁਰਖ ਨਾਲ ਪ੍ਰੋਮਿਸ ਕੀਤਾ ਸੀ, ਪਰ ਉਹ ਕੰਮ ਅਸੀਂ ਨਹੀਂ ਕੀਤਾ। ਤੇ ਫਿਰ ਮਹਾਰਾਜ ਸਮਝਾਉਂਦੇ, ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕਹਿੰਦੇ ਪਰਮਾਤਮਾ ਨੇ ਜਦੋਂ ਤੇਰੇ ਕੋਲ ਲੇਖਾ ਮੰਗਣਾ, ਹਿਸਾਬ ਦਾ ਖਜ਼ਾਨਾ, ਸਵਾਸਾਂ ਦੀ ਕੁੰਜੀ ਦਾ ਖਜ਼ਾਨਾ ਪੁੱਛਿਆ ਜਾਣਾ ਤੈਨੂੰ ਵੀ ਕੀ ਕਿੱਥੇ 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 ਕਿੰਨੇ ਸਵਾਸ ਖਰਚ ਕੀਤੇ। ਕਹਿੰਦੇ ਫਿਰ ਕੀ ਮੂੰਹ ਦਿਖਾਏਗਾ? ਕਿਉਂਕਿ ਜਿਸ ਬੱਖਰ ਕੋ ਲੈਣ ਤੂੰ ਆਇਆ, ਕਹਿੰਦੇ RAM ਨਾਮ ਸੰਤਨ ਘਰ ਪਾਇਆ। ਜਿਹਨੂੰ ਆਪਾਂ ਲੈਣ ਵਾਸਤੇ ਆਏ ਸੀ, ਸਾਡੇ ਸਰੀਰ ਦੇ ਅੰਦਰ, ਹਿਊਮਨ ਬਾਡੀ ਦੇ ਅੰਦਰ ਪੰਜ ਦੂਤ ਬੈਠੇ ਹੋਏ ਨੇ, ਪਰ ਸਾਨੂੰ ਨਹੀਂ ਪਤਾ। ਸੂਖਮ ਰੂਪ ਦੇ ਵਿੱਚ ਬੈਠੇ ਹੋਏ ਨੇ, ਪਰ ਸਾਨੂੰ ਨਹੀਂ ਪਤਾ। ਸਾਡੇ ਅੰਦਰ ਸਾਡੇ ਮਨ ਦੀ ਖੁਰਾਕ ਹੈ, ਸਾਨੂੰ ਨਹੀਂ ਭੇਤ। ਜਿਹਨੂੰ ਮਹਾਰਾਜ ਸਮਝਾਉਂਦੇ, ਇਹ ਸਾਡੇ ਸਰੀਰ ਦੇ ਅੰਦਰ ਮਹਾਰਾਜ ਸਮਝਾਉਂਦੇ, ਕਹਿੰਦੇ ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੀ ਕਾਢ ਪੀਏ ਬਲਿਹਾਰੀ। ਪਰ ਅਸੀਂ ਸ਼ਬਦ ਨਾ ਕੱਢਿਆ ਨਹੀਂ ਕਦੇ। ਜਿਸ ਤਰ੍ਹਾਂ ਇੱਕ ਖੂਹ ਦੇ ਵਿੱਚੋਂ ਪਾਣੀ ਕੱਢਣਾ ਹੋਵੇ, ਇੱਕ ਬਾਲਟੀ ਨੂੰ ਰੱਸੀ ਡੋਰ ਪਾਉਣੀ ਪੈਂਦੀ ਹੈ, ਲਮਕਾਉਣੀ ਪੈਂਦੀ ਹੈ। ਇਸੇ ਤਰ੍ਹਾਂ ਵਾਹਿਗੁਰੂ ਮੰਤਰ ਜਿਹੜਾ ਹੈ, ਜਦੋਂ ਇਹ ਹਿਰਦੇ ਦੇ ਅੰਦਰ ਉਤਰਦਾ ਹੈ, ਮਨ ਸਹਿਜ ਵਿੱਚ ਜਾਂਦਾ ਹੈ। ਹੁਣ ਅੰਦਰਲਾ ਗੁਰਦੁਆਰਾ ਕਿੱਥੇ ਹੈ? ਜਦੋਂ ਆਪਾਂ ਜਾਪ ਕਰਦੇ ਹਾਂ, ਵਾਹਿਗੁਰੂ ਮੰਤਰ ਦਾ ਜਾਪ ਕਰਦੇ ਕਰਦੇ ਬਿਲਕੁਲ ਸਰੀਰ ਭੁੱਲਣਾ ਸ਼ੁਰੂ ਹੋ ਜਾਂਦਾ। ਸਰੀਰ ਭੁੱਲਦਿਆਂ ਭੁੱਲਦਿਆਂ ਆਹ ਹੀ ਪੁਆਇੰਟ ਇਕੱਲਾ ਯਾਦ ਰਹਿੰਦਾ। ਇੱਥੋਂ ਫਿਰ ਸਾਡਾ ਜਿਹੜਾ ਮਨ ਅੱਗੇ ਸਹਿਜ ਵਿੱਚ ਪ੍ਰਵੇਸ਼ ਹੋ ਜਾਂਦਾ, ਸਰੀਰ ਤੋਂ ਉੱਪਰ ਉੱਠ ਜਾਂਦਾ। ਉੱਪਰ ਉੱਠਦਾ ਅੰਦਰ ਆਵਾਜ਼ ਚੱਲਦੀ ਮਾਲਕ ਦੀ, ਅਨਹਦ ਆਵਾਜ਼। ਮਾਲਕ ਦੀ ਆਵਾਜ਼ ਕਿਹੜੀ ਹੈ? ਭਾਸ਼ਾ ਤੋਂ ਰਹਿਤ। ਜਿਸ ਤਰ੍ਹਾਂ ਆਪਾਂ ਬੋਲਦੇ ਹਾਂ ਪੰਜਾਬੀ, ਹਿੰਦੀ, ਇੰਗਲਿਸ਼, ਇਹ ਭਾਸ਼ਾ ਹੈ। ਤੇ ਜਿਹੜੀ ਪਰਮਾਤਮਾ ਦੀ ਭਾਸ਼ਾ ਹੈ ਉਹ ਕਿਹੜੀ ਹੈ? ਉਹ ਅਨਹਦ, ਉਹਦੀ ਕੋਈ ਹੱਦ ਨਹੀਂ। ਜਿਹਨੂੰ ਮਹਾਰਾਜ ਸਮਝਾਉਂਦੇ ਹਰ ਕੀ ਕਥਾ ਅਨਾਹਦ ਬਾਣੀ, ਅਨਹਦ ਬਾਣੀ, ਉਹ ਜਿਹੜੀ ਅੰਦਰ ਚੱਲਦੀ ਹੈ। ਜਦੋਂ ਅਸੀਂ ਵਿਚਾਰਾਂ ਤੋਂ ਸਿਮਰਨ ਕਰਦੇ ਉੱਪਰ ਉੱਠਦੇ ਹਾਂ, ਸਾਡੀ ਸੁਰਤੀ ਇਸ ਨੌ ਦੁਆਰਿਆਂ ਨੂੰ ਪਾੜ ਕੇ ਉੱਪਰ ਉੱਠਦੀ ਹੈ, ਬੰਦ ਹੁੰਦੇ ਨੇ ਨੌ ਦਰ, ਤੇ ਮਨ ਦਾ ਘਰ ਜਦੋਂ ਦਸਵੇਂ ਵਿੱਚ ਵਾਸ ਹੁੰਦਾ ਹੈ, ਉਸ ਦਸਵੇਂ ਦੇ ਵਿੱਚ ਉਹ ਹਰੀ ਦੀ ਕਥਾ, ਉਹ ਪਰਮਾਤਮਾ ਦੀ ਕਥਾ ਉਹ ਦਸਵੇਂ ਘਰ ਦੇ ਵਿੱਚ ਚੱਲਦੀ ਹੈ। ਪਰ ਆਪਾਂ ਪਹੁੰਚੇ? ਕਿੰਨਾ ਚਿਰ ਹੋ ਗਿਆ ਸਾਨੂੰ ਗੁਰੂ ਘਰ ਜਾਂਦਿਆਂ ਨੂੰ, ਕਿੰਨਾ ਚਿਰ ਹੋ ਗਿਆ ਸਾਨੂੰ ਗੁਰੂ ਘਰ ਮੱਥਾ ਟੇਕਦਿਆਂ ਨੂੰ, ਪਰ ਸਾਨੂੰ ਅੰਦਰ ਦਾ ਭੇਤ ਨਹੀਂ ਆਇਆ, ਕਿਉਂਕਿ ਅਸੀਂ ਸਿੱਖਿਆ ਹੀ ਨਹੀਂ। ਮਹਾਰਾਜ ਸਮਝਾਉਂਦੇ, ਕਹਿੰਦੇ ਬਹੁਤ ਵੱਡੇ ਭਾਗ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਪੂਰਨ ਸੰਤ ਸਾਧੂ ਮਿਲਦੇ ਨੇ। ਸੰਤਾਂ ਦੀ ਸੇਵਾ ਕੀ ਹੈ? ਮਹਾਰਾਜ ਸਮਝਾਉਂਦੇ, ਕਹਿੰਦੇ ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਕਹਿੰਦੇ ਸਾਰਾ ਕੁਝ ਕਰ ਲਾਂਗੇ ਮਹਾਰਾਜ, ਜੋ ਦੱਸੋ ਉਹੀ ਕਰਾਂਗੇ, ਪਰ ਨਾਮ ਨਹੀਂ ਜਪਣਾ। ਨਾਮ ਤੋਂ ਬਿਨਾਂ ਮਹਾਰਾਜ ਕਹਿੰਦੇ ਗੱਲੇ ਨਹੀਂ ਬਣਨੀ, ਜਿੱਥੇ ਮਰਜ਼ੀ ਭੱਜ ਲਾ।
ਚਾਹੇ ਉਹ ਘਰ 'ਚ ਬਹਿ ਕੇ, ਕਿਉਂਕਿ ਤੂੰ ਜਾਣਾ 9 ਦੁਆਰਿਆਂ ਤੋਂ ਉੱਪਰ 10ਵੇਂ ਵਿੱਚ, ਤੇ 9 ਦੁਆਰਿਆਂ ਦੇ ਉੱਪਰ ਤਾਂ ਹੀ ਉੱਠ ਸਕਦਾ, ਮਨ ਨੂੰ ਤਾਂ ਹੀ ਚੱਕ ਸਕਦਾ ਜੇ ਜ਼ੁਬਾਨ ਦਾ ਤੇ ਕੰਨਾਂ ਦਾ ਮੇਲ ਹੋਏਗਾ। ਜ਼ੁਬਾਨ ਵਕਤਾ ਬਣੇਗੀ, ਕੰਨਾਂ ਰਾਹੀਂ ਸੁਣੇਗਾ। ਜ਼ੁਬਾਨ ਨੇ ਕਿਹਾ ਵਾਹਿਗੁਰੂ, ਕੰਨਾਂ ਨੇ ਸੁਣਿਆ, ਤੇ ਸੁਰਤੀ ਇਸ ਸਰੀਰ ਦੇ ਵਿੱਚੋਂ ਨਿਕਲ ਕੇ ਇਸ 10ਵੇਂ ਦੇ ਵਿੱਚ ਪ੍ਰਵੇਸ਼ ਹੋ ਜਾਏ। ਜਿੱਥੇ ਆਪਾਂ ਜਾਂਦੇ ਹਾਂ, ਰਾਤ ਨੂੰ ਵੀ ਆਪਾਂ ਤੁਰੇ ਫਿਰਦੇ ਹਾਂ ਸੁਪਨੇ ਵਿੱਚ, ਕਹਿੰਦੇ ਸਾਨੂੰ ਸੁਪਨਾ ਆਇਆ, ਸਾਨੂੰ ਭੈਣ ਮਿਲ ਪਿਆ, ਭਾਈ ਮਿਲ ਪਿਆ, ਦੋਸਤ ਮਿਲ ਪਿਆ, ਸਾਰੇ ਆਪਾਂ ਖਾਲੀ ਕਲਾ ਦੇ ਵਿੱਚ ਇਕੱਠੇ ਹੋ ਜਾਂਦੇ ਇੱਥੇ ਆਹ ਖਾਲੀ ਸਪੇਸ ਦੇ ਵਿੱਚ। ਕਿਉਂਕਿ ਮਹਾਰਾਜ ਸਮਝਾਉਂਦੇ ਨੇ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ ਸਾਰੇ ਜਾਣੇ, ਫਿਰ ਮਨ ਸਰੀਰ ਨੂੰ ਛੱਡ ਕੇ ਜਿਹਦੇ ਨਾਲ ਸੰਸਾਰ ਦੇ ਵਿੱਚ ਜ਼ਿਆਦਾ ਵਿਚਾਰਾਂ ਹੋਈਆਂ, ਜ਼ਿਆਦਾ ਗੱਲਾਂ ਹੋਈਆਂ, ਸੁਪਨੇ ਵਿੱਚ ਵੀ ਉੱਦਾਂ ਤੁਰੇ ਫਿਰਦੇ ਹਾਂ। ਐਦਾਂ ਹੀ ਸੀਨ ਚੱਲਦਾ ਸੁਪਨੇ ਵਿੱਚ। ਪਰ ਮਾਲਕ ਤੁਹਾਡੇ ਅੰਦਰ ਬੋਲਦਾ ਹੈ, ਪਰ ਤੁਸੀਂ ਮਾਲਕ ਦੀ ਆਵਾਜ਼ ਨਹੀਂ ਸੁਣੀ। ਜਿਸ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕੋਈ ਗਲਤ ਕੰਮ ਕਰਤਾ, ਚੋਰੀ ਠੱਗੀ ਬੇਈਮਾਨੀ ਕਰ ਲਈ, ਅੰਦਰੋਂ ਆਵਾਜ਼ ਆ ਰਹੀ ਆਤਮਾ ਦੀ, ਤੂੰ ਗਲਤ ਕੀਤਾ ਹੈ, ਭਾਵੇਂ ਮੰਨੀਏ ਚਾਹੇ ਨਾ ਮੰਨੀਏ, ਪਰ ਅੰਦਰੋਂ ਮਾਲਕ ਜਣਾ ਰਿਹਾ। ਦੇਖੋ ਮਾਲਕ ਨੇ ਸਾਡੇ ਅੰਦਰ, ਇਸ ਬਾਡੀ ਦੇ ਅੰਦਰ ਸਾਨੂੰ ਸਾਰੀ ਪਹਿਚਾਣ ਕਰਾ ਰਿਹਾ, ਪਰ ਮਨ ਭਰਮ 'ਚ ਕਦੋਂ ਜਾਂਦਾ ਹੈ? ਜਦੋਂ ਇਹਨਾਂ ਪੰਜਾਂ ਦੂਤਾਂ ਦੇ ਦਾਇਰੇ 'ਚ ਆ ਜਾਂਦਾ। ਹੁਣ ਪੰਜਾਂ ਦੀ ਕੀ ਨਿਸ਼ਾਨੀ ਹੈ? ਪੰਜਾਂ ਨੇ ਸਾਡੇ ਤੋਂ ਕੀ ਕਰਾਉਣਾ? ਚੁਗਲੀ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ। ਕਹਿੰਦੇ ਕਾਮ ਕ੍ਰੋਧ, ਪੰਜਾਂ ਦਾ ਨਾਮ ਵੀ ਦੱਸਦਾ, ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਕਹਿੰਦੇ ਅੰਮ੍ਰਿਤ ਲੂਟੈ ਮਨ ਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਕਹਿੰਦੇ ਤੇਰਾ ਤਾਂ ਅੰਮ੍ਰਿਤ ਹੀ ਲੁੱਟ ਲਿਆ। ਹੁਣ ਤਨ ਆ ਰੋਟੀ ਖਾਂਦੇ ਹੋ ਆਪਾਂ ਸਾਰੇ ਜਾਣੇ, ਇਹ ਕਿਹਦੀ ਖੁਰਾਕ ਹੈ? ਇਹ ਤਨ ਦੀ ਖੁਰਾਕ ਹੈ, ਮਨ ਦਾ ਕੋਈ ਵਿਸ਼ਾ ਨਹੀਂ। ਰੋਟੀ ਖਾਧੀ ਹੈ, ਇੱਥੋਂ ਮਾਸ ਬਣ ਕੇ, ਹੱਡੀ ਬਣ ਕੇ, ਮਿੰਝ ਬਣ ਕੇ ਇਹ ਮਾਸ ਚਮੜਾ ਬਣਦਾ, ਪਰ ਮਨ ਤਾਂ ਭੁੱਖਾ ਬੈਠਾ ਅੰਦਰ। ਮਨ ਦੀ ਖੁਰਾਕ ਆਪਾਂ ਖਾਧੀ ਸਾਰੇ ਜਾਣਿਆਂ ਨੇ, ਕਿਸੇ ਨੇ ਨਹੀਂ ਖਾਧੀ। ਕਿਉਂਕਿ ਮਨ ਦੀ ਖੁਰਾਕ ਕੀ ਹੈ? ਇਹ ਜੋ ਆਪਾਂ ਭੋਜਨ ਛਕਦੇ, ਤੁਸੀਂ ਪਨੀਰ ਨਾ ਖਾ ਲਓ, ਜੋ ਤੁਸੀਂ ਮਰਜ਼ੀ ਖਾਓ, ਪਰ ਤੁਹਾਡਾ ਮਨ ਤ੍ਰਿਸ਼ਨਾ ਨਹੀਂ ਬੁਝਣੀ। ਕਿਉਂਕਿ ਮਨ ਦੀ ਖੁਰਾਕ ਹੀ ਅਲੱਗ ਹੈ, ਤਨ ਅਲੱਗ ਹੈ, ਮਨ ਅਲੱਗ ਹੈ, ਤੇ ਮਨ ਦੀ ਖੁਰਾਕ ਅਲੱਗ ਹੈ, ਤਨ ਦੀ ਖੁਰਾਕ ਅਲੱਗ ਹੈ। ਹੁਣ ਮਨ ਦੀ ਖੁਰਾਕ ਕੀ ਹੈ? ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਕਾ ਤੋਸਾ ਹਰ ਨਾਮ ਹੈ, ਹਰ ਹਿਰਦੇ ਰਖੋ ਸੰਭਾਲ, ਇਹ ਖਰਚ ਅਖੁੱਟ ਹੈ ਗੁਰਮੁਖ ਨਿਭੇ ਨਾਲ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੀ ਕਾਢ ਪੀਏ ਬਲਿਹਾਰੀ। ਜਦੋਂ ਆਪਾਂ ਜਪਦੇ ਹਾਂ ਵਾਹ ਗੁਰੂ ਵਾਹ ਗੁਰੂ, ਸੁਰਤੀ ਉੱਠਦੀ ਹੈ ਤੇ ਉਸ ਸਾਡੇ ਅਨਹਦ ਸ਼ਬਦ ਦੇ ਨਾਲ ਕੰਟੈਕਟ ਹੁੰਦਾ, ਮੁਖ ਤੇ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਅੰਮ੍ਰਿਤ ਪੰਜ ਪਿਆਰੇ ਸਾਨੂੰ ਬਾਹਰੋਂ ਛਕਾਉਂਦੇ ਆ, ਉਹੀ ਅੰਮ੍ਰਿਤ ਮੁਖ ਤੇ ਆਉਣਾ ਸ਼ੁਰੂ ਹੋ ਜਾਂਦਾ। ਮਹਾਰਾਜ ਕਹਿੰਦੇ ਨਾ, ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਸ਼ਬਦ ਕਿੱਥੇ ਹੈ? ਅੰਦਰ। ਸ਼ਬਦ ਕੋਈ ਸਾਨੂੰ ਦੇ ਨਹੀਂ ਸਕਦਾ। ਸ਼ਬਦ ਕਿੱਥੇ ਹੈ? ਅੰਦਰ। ਕਿੱਥੇ ਹੈ ਨਾਮ? ਮਹਾਰਾਜ ਨੇ ਗੁਰਬਾਣੀ ਗੁਰੂ ਜੀ ਸਮਝਾਉਣਾ ਕੀਤਾ, ਕਹਿੰਦੇ ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵਾ ਲੱਗਿਆ ਕੱਢ ਰਤਨ ਦੇਵੇ ਪ੍ਰਗਾਸ। ਕਹਿੰਦੇ ਨਾਮ ਤੇਰੇ ਅੰਦਰ ਹੈ, ਪਰ ਸਤਿਗੁਰ ਦੀ ਸੇਵਾ ਕਰ, ਉਹ ਨਾਮ ਤਾਂ ਪ੍ਰਗਟ ਹੋਏਗਾ।
ਆਪਾਂ ਕਿਹਨੂੰ ਲੈਣ ਵਾਸਤੇ? ਜਦੋਂ ਸਾਡਾ ਅੰਤਮ ਸਮਾਂ ਆਉਣਾ ਹੈ, ਇਹਨਾਂ ਜਮਾਂ ਨੇ ਸਾਨੂੰ ਘੇਰਾ ਪਾਉਣਾ ਹੈ ਤੇ ਸਾਨੂੰ ਛਡਾਉਣਾ ਕਿਹਨੇ ਹੈ? ਹੁਣ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਸਮਝਾਉਂਦੇ ਨੇ, ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਤਾ ਪਿਤਾ ਸੁਤ ਮੀਤ ਨਾ ਭਾਈ। ਇਹ ਕਹਿੰਦੇ ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਉੱਥੇ ਤੇਰੇ ਨਾਲ ਨਾਮ ਚੱਲਣਾ ਹੈ। ਹੁਣ ਮਰਨ ਤੋਂ ਬਾਅਦ ਕੀ ਚੱਲਣਾ ਸਾਡੇ ਨਾਲ? ਕੋਈ ਧੀ ਨੇ ਨਹੀਂ ਚੱਲਣਾ, ਕੋਈ ਪੁੱਤ ਨੇ ਨਹੀਂ ਚੱਲਣਾ। ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ। ਬਾਣੀ ਕਹਿੰਦੀ ਮਨਮੁਖ ਤਾਂ ਮੇਰਾ ਧੀ ਮੇਰੀ ਪੁੱਤ, ਕਹਿੰਦੇ ਸੰਜੋਗ ਹੈ। ਜਿੱਦਣ ਤੇਰੇ ਸਵਾਸ ਖਤਮ, ਤੇਰੀਆਂ ਰਿਸ਼ਤੇਦਾਰੀਆਂ ਵੀ ਖਤਮ, ਤੇਰੇ ਭੈਣ ਭਾਈ ਵੀ ਖਤਮ, ਜਿਹੜੇ ਤੂੰ ਆਪਣੇ ਬਣਾਏ ਉਹ ਵੀ ਖਤਮ। ਫੇਰ ਕਹਿੰਦੇ ਤੇਰਾ ਹੈ ਕੌਣ? ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਤੇਰੇ ਮਾਤਾ ਪਿਤਾ ਧੀਆਂ ਪੁੱਤ ਨੇ ਨਾਲ ਨਹੀਂ ਜਾਣਾ, ਨਾਮ ਨੇ ਉਦੋਂ ਨਾਲ ਹੋਣਾ। ਹੁਣ ਉਹ ਨਾਮ ਕਿੱਥੇ ਹੈ ਸਾਡੇ ਅੰਦਰ, ਤੇ ਲੈਣਾ ਕਿੱਦਾਂ? ਹੁਣ ਇਹ ਤਾਂ ਹੈ ਨਹੀਂ ਵੀ ਤੁਸੀਂ 10 ਲੱਖ ਦੇ ਕੇ 5 ਲੱਖ ਦੇ ਕੇ ਵੀ ਸਾਨੂੰ ਨਾਮ ਦੇ ਦਿਓ, ਇੱਦਾਂ ਦਾ ਨਾਮ ਮਿਲਣਾ ਹੀ ਨਹੀਂ। ਕਿਉਂਕਿ ਨਾਮ ਹੈ ਕਿਹਦੇ ਕੋਲ ਆ? ਨਾਮ ਹੈ ਪਰਮਾਤਮਾ ਦੇ ਕੋਲ। ਮਹਾਰਾਜ ਗੁਰਬਾਣੀ 'ਚ ਸਮਝਾਉਂਦੇ ਨੇ, ਮਨ ਕਾ ਤੋਸਾ ਹਰ ਨਾਮ ਹੈ, ਹਰ ਹਿਰਦੇ ਰੱਖੋ ਸੰਭਾਲ। ਨਾਮ ਕਿਹਦੇ ਕੋਲ ਆ? ਪਰਮਾਤਮਾ ਕੋਲ। ਹੁਣ ਪਰਮਾਤਮਾ ਤੋਂ ਕਿੱਦਾਂ ਲਈਏ? ਕਰੋ ਸਰੈਂਡਰ। ਮਨ ਵੇਚੈ ਸਤਿਗੁਰ ਕੇ ਪਾਸ। ਪੈਸੇ ਨਹੀਂ ਚੱਲਦੇ ਇੱਥੇ, ਧਨ ਦੌਲਤ ਨਹੀਂ ਚੱਲਣੀ ਇੱਥੇ। ਤੁਸੀਂ ਇਹ ਨਹੀਂ ਵੀ 10 ਲੱਖ ਰੁਪਈਆ ਕਿਸੇ ਅੱਗੇ ਰੱਖ ਦਿਓਗੇ ਸਾਨੂੰ ਨਾਮ ਮਿਲ ਜਾਏ, ਨਾ। ਮਹਾਰਾਜ ਕਹਿੰਦੇ ਵੀ ਹੁਣ ਆਪਣੀ ਮੱਤ ਛੱਡ, ਕਰਦੇ ਸਾਰਾ ਕੁਛ ਆ ਪਰ ਆਪਣੀ ਮੱਤ ਨਹੀਂ ਛੱਡਦੇ। ਤੇ ਮਹਾਰਾਜ ਕਹਿੰਦੇ ਹੁਣ ਮਨ ਨੂੰ ਵੇਚ। ਦੇਖੋ ਸੰਸਾਰ 'ਚ ਹਰ ਇੱਕ ਚੀਜ਼ਾਂ ਵਿੱਚ ਮਿਲਦੀਆਂ ਆ। ਇੱਥੇ ਹੁਣ ਰਵਿਦਾਸ ਮਹਾਰਾਜ ਜੀ ਦੀ ਇੱਕ ਪੰਕਤੀ ਹੈ, ਉਹਨੇ ਆਪਣਾ ਆਪ ਉਸ ਅਕਾਲ ਪੁਰਖ ਨੂੰ ਵੇਚਿਆ। ਰਵਿਦਾਸ ਮਹਾਰਾਜ ਨੇ ਕੀ ਕਿਹਾ ਉਹਨਾਂ ਨੇ? ਕਹਿੰਦੇ ਸਾਚੀ ਪ੍ਰੀਤ ਹਮ ਤੁਮਸੇ ਜੋੜੀ, ਤੁਮਸੇ ਜੋੜ ਅਵਰ ਸੰਗ ਤੋੜੀ। ਕਹਿੰਦੇ ਹੇ ਪਰਮਾਤਮਾ, ਅੰਦਰੋਂ ਸੱਚੀ ਪ੍ਰੀਤ ਹੁਣ ਮੈਂ ਤੇਰੇ ਨਾਲ ਜੋੜਤੀ ਹੈ। ਅਵਰ ਦੇ ਵਿੱਚ ਦੂਜਾ ਭਾਵ, ਦੂਜੇ ਵਿੱਚ ਕੀ? ਸਾਰਾ ਔਰ ਵਰਲਡ ਸਾਰਿਆਂ ਨੂੰ ਕਹਿੰਦੇ ਤੋੜਤੀ, ਸਰੈਂਡਰ ਕਰਤਾ ਆਪਣੇ ਆਪ ਨੂੰ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਨੂੰ ਵੇਚੋ। ਮੱਤ ਅਸੀਂ ਆਪਣੀ ਵਰਤਦੇ ਹਾਂ, ਕਹਿੰਦੇ ਆ ਵੀ ਜੋ ਅਸੀਂ ਕਰਦੇ ਹਾਂ ਠੀਕ ਆ। ਆਪਣੀ ਹਉਮੈ ਨੂੰ ਐਡਾ ਉੱਚਾ ਹੰਕਾਰ ਦਿੱਤਾ, ਹਉਮੈ ਟੁੱਟਦੀ ਨਹੀਂ ਅੰਦਰੋਂ। ਹਉਮੈ ਏਡੀ ਵੱਡੀ ਭੈੜੀ ਬਿਮਾਰੀ ਹੈ ਜਿਹਨੂੰ ਮਹਾਰਾਜ ਕਹਿੰਦੇ ਹਉਮੈ ਨਾਮੇ ਨਾਲ ਵਿਰੋਧ ਹੈ। ਜਾਂ ਤਾਂ ਬਾਡੀ ਦੇ ਅੰਦਰ ਨਾਮ ਟਿਕੇਗਾ ਤੇ ਜਾਂ ਫਿਰ ਹਉਮੈ ਟਿਕੇਗੀ, ਇੱਕ ਚੀਜ਼ ਟਿਕਣੀ। ਹਉਮੈ ਕੀ ਹੈ? ਮੈਂ ਹਾਂ, ਆ ਸਰੀਰ ਦਾ ਮਾਣ, ਬੱਚਿਆਂ ਦਾ ਮਾਣ, ਧਨ ਦੌਲਤ ਦਾ ਮਾਣ, ਆ ਕੋਠੀਆਂ ਕਾਰਾਂ ਦਾ ਮਾਣ। ਪਰ ਜਿਹੜੀ ਸੂਖਮ ਹਉਮੈ ਨਾ, ਆਹ ਹੁਣ ਕੋਠੀਆਂ ਕਾਰਾਂ ਹੰਕਾਰ ਦੀ ਹਉਮੈ ਟੁੱਟ ਜਾਂਦੀ ਹੈ, ਪਰ ਜਿਹੜੀ ਸੂਖਮ ਹਉਮੈ ਆ ਉਹਨੂੰ ਕੋਈ ਬਿਰਲਾ ਹੀ ਬ੍ਰਹਮ ਗਿਆਨੀ ਤੋੜ ਸਕਿਆ, ਟੁੱਟਦੀ ਨਹੀਂ ਸਹੀ ਕਿਤੇ ਉਹ।
ਜਿਹੜੀ ਅੰਦਰੋਂ ਪੈਂਦੀ ਗਿਆਨ ਇੰਦਰੀਆਂ ਨੂੰ। ਇਸ ਕਰਕੇ ਇਹ ਹਉਮੈ, ਇਹ ਹੰਕਾਰ, ਇਹਨੂੰ ਸਾਰਾ ਤੋੜ ਕੇ ਫੇਰ ਜਾ ਕੇ ਉਸ ਬ੍ਰਹਮ ਦੇ ਵਿੱਚ ਸਮਾਇਆ ਜਾ ਸਕਦਾ, ਨਹੀਂ ਤਾਂ ਬ੍ਰਹਮ ਦੇ ਵਿੱਚ ਨਹੀਂ ਸਮਾਇਆ ਜਾ ਸਕਦਾ। ਇਸੇ ਕਰਕੇ ਮਤ ਛੱਡੋ। ਮਹਾਰਾਜ ਸਮਝਾਉਂਦੇ, ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਜੇ ਕਿਤੇ ਇੱਕ ਸਿੱਖ ਇੱਕ ਆਪਣੇ ਗੁਰੂ ਦੀ ਸੁਣ ਲੈ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਥੇ ਕੋਈ ਹੁਣ ਵਿਚਾਰ ਹੈ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕਿਸੇ ਦੀ ਕੋਈ ਜਾਤ ਨਹੀਂ। ਇਹ ਨਹੀਂ ਮੇਰੀ ਜਾਤ ਹੋਰ ਆ, ਤੁਹਾਡੀ ਹੋਰ ਆ, ਹੱਡੀਆਂ ਵੱਖਰੀਆਂ ਨਹੀਂ, ਖੂਨ ਇੱਕੋ ਹੀ ਆ, ਨਾੜਾਂ ਵੀ ਇੱਕੋ ਹੀ। ਦਾਤਾ ਸਾਰਿਆਂ ਦਾ ਏਕ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਹੁਣ ਸਾਰੇ ਜਾਣੇ ਬੈਠੇ ਆ, ਸਾਰਿਆਂ ਦਾ ਮਾਂ ਪਿਓ ਇੱਕ ਹੈ। ਹੁਣ ਇਹ ਤੁਸੀਂ ਕਹੋਗੇ ਭਾਈ ਸਾਹਿਬ ਕੀ ਕਹਿੰਦੇ ਜੋ, ਹੁਣ ਆਹ ਜਿਹੜਾ ਤਨ ਦਾ ਮਾਂ ਪਿਓ ਆ, ਸੋ ਬੇਨਤੀ ਹੈ ਵੀ ਸੌਣਾ ਨਹੀਂ, ਧਿਆਨ ਇੱਧਰ ਰੱਖਣਾ ਹੈ। ਮੈਂ ਵੀ ਬਹੁਤ ਸਮਾਂ ਕੀਮਤੀ ਕੱਢ ਕੇ ਆਇਆ, ਤੁਹਾਡਾ ਪਿਆਰ ਹੀ ਲੈਣ ਵਾਸਤੇ ਆਇਆ। ਇਹ ਜਿਹੜਾ ਤਨ ਦਾ ਮਾਤਾ ਪਿਤਾ ਇਹ ਅਲੱਗ ਹੈ। ਮਾਤਾ ਪਿਤਾ ਦੇ ਸੰਯੋਗ ਨਾਲ ਕੀ ਤਿਆਰ ਹੁੰਦਾ? ਕਲਬੂਤ ਬਾਡੀ, ਹਿਮਨਲ ਬਾਡੀ, ਜਿਹੜੀ ਵਿੱਚ ਜੋਤ ਹੈ, ਉਹਦਾ ਮਾਤਾ ਪਿਤਾ ਕੌਣ ਹੈ? ਹਰ ਜੀ ਪਿਤਾ, ਹਰ ਜੀ ਮਾਤਾ। ਉਹ ਪਰਮਾਤਮਾ ਮਾਤਾ ਪਿਤਾ ਕਿਹੜਾ ਹੈ? ਸਾਡੇ ਮਨ ਦਾ। ਤਨ ਦਾ ਕੌਣ ਹੋ ਗਿਆ? ਆਪਾਂ ਅਲੱਗ-ਅਲੱਗ ਹਾਂ। ਤੇ ਮਨ ਦਾ ਮਾਤਾ ਪਿਤਾ ਕੌਣ ਹੋ ਗਿਆ? ਪਰਮਾਤਮਾ। ਤੇ ਆਪਾਂ ਕੌਣ ਆ? ਮਨ। ਤੇ ਮਨ ਕੀ ਹੈ? ਜੋਤ। ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਸਾਰਿਆਂ ਦਾ ਮਾਤਾ ਪਿਤਾ ਇੱਕ ਹੈ। ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜੇ ਈਰਖਾ ਵੀ ਕਰੀ ਗਏ, ਗੁਰੂ ਘਰ ਵੀ ਗਏ, ਦਾਨ ਪੁੰਨ ਵੀ ਕਰੀ ਗਏ, ਉਹ ਸਾਡਾ ਨਿਹਫਲ ਗਿਆ, ਪੰਜਾਂ ਦੇ ਖਜ਼ਾਨੇ 'ਚ ਚਲ ਗਿਆ। ਜੇ ਕੋਈ ਜੀਵ ਮਾੜਾ ਹੈ, ਉਹ ਉਹਦੇ ਕਰਮ ਹੈ। ਜੇ ਕੋਈ ਜੀਵ ਚੰਗਾ ਹੈ, ਕੋਈ ਕਿਸ ਤਰ੍ਹਾਂ ਦਾ ਵੀ, ਉਹ ਪਿਛਲੇ ਕਰਮ ਭੋਗਦਾ ਨੂੰ ਭੋਗੀ ਜਾਂਦੇ। ਤੁਸੀਂ ਆਪਣੇ ਆਪ ਨੂੰ ਦੇਖਣਾ। ਜਦੋਂ ਆਪਾਂ ਨਾਮ ਜਪਦੇ ਨਾ, ਪਹਿਲੀ ਸਟੇਜ ਤੇ ਕੀ ਹੁੰਦਾ? ਨਾਮ ਜਪਣ ਦੀ ਪਹਿਲੀ ਨਿਸ਼ਾਨੀ ਕੀ ਹੈ ਕਿ ਸਾਨੂੰ ਹੁਣ ਆਪਾਂ ਨੂੰ ਕੀ ਦੀਂਹਦਾ ਹੈ? ਕਿਸੇ ਦੀ ਕੋਈ ਵਿਚਾਰ ਵੀ ਹੋਵੇ, ਸਾਂਝੀ ਵੀ ਕਰ ਲੈਣੀ। ਆਪਾਂ ਸਾਰੇ ਜਾਣੇ ਬੈਠੇ ਗੁਰੂ ਘਰ ਨਾ, ਹੁਣ ਸਾਨੂੰ ਕੀ ਦੀਂਹਦਾ? ਦੂਜੇ ਵਿੱਚ ਔਗਣ, ਉਹ ਫਲਾਣੇ 'ਚ ਉਹ ਔਗਣ, ਧਮਕੜੇ 'ਚ ਉਹ, ਦੂਸਰੇ 'ਚ ਉਹ। ਜਦੋਂ ਜਪਣ ਲੱਗ ਪਏ ਨਾਮ, ਉਦੋਂ ਕੀ ਹੁੰਦਾ? ਸਾਨੂੰ ਆਪਣੇ ਔਗਣ ਦਿਖਣੇ ਸ਼ੁਰੂ ਹੋ ਜਾਂਦੇ, ਆਪਣੇ ਔਗਣ। ਤੇ ਦੂਸਰੇ ਦੇ ਵਿੱਚੋਂ ਕੀ ਦੀਂਹਦਾ ਆ? ਮਕਸਦ ਤੇ ਜੋਤ, ਉਹਦੇ ਅੰਦਰੋਂ ਰੱਬ ਦਿਖਣਾ ਸ਼ੁਰੂ ਹੋ ਜਾਂਦਾ। ਪਤਾ ਲੱਗ ਜਾਂਦਾ ਵੀ ਮੈਂ ਤਾਂ ਫਸਿਆ, ਇਹ ਵੀ ਵਿਚਾਰੇ ਫਸੇ ਹੋਏ ਮੇਰੇ ਵਾਂਗੂ, ਫਿਰ ਗੁੱਸਾ ਹੀ ਮਰ ਜਾਂਦਾ। ਹੁਣ ਸਾਨੂੰ ਗੁੱਸਾ ਆਉਂਦਾ ਨਾ, ਕ੍ਰੋਧ, ਤੇ ਜਦੋਂ ਆਪਾਂ ਨਾਮ ਜਪਣ ਲੱਗ ਪਏ, ਗੁੱਸਾ ਮਰਦਾ ਕਿਹੜੇ ਪੁਆਇੰਟ ਤੇ ਜਾ ਕੇ? ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰਦੇ ਹਾਂ, ਨਾਮ ਇੱਕ ਐਸੀ ਚੀਜ਼ ਹੈ, ਜਦੋਂ ਇਹ ਹਿਰਦੇ ਦੇ ਅੰਦਰ ਪ੍ਰਵੇਸ਼ ਕਰਦਾ, ਹਿਰਦੇ ਤੇ ਜਾ ਕੇ ਚੋਟਾਂ ਵੱਜਦੀਆਂ ਵਾਹਿਗੁਰੂ ਮੰਤਰ ਦੀਆਂ।
ਜਿੱਦਾਂ ਹੁਣ ਇੱਕ ਦਮੋਰੀਆਂ ਦਾ ਗੱਗੜਾ ਨੂੰ ਆਪਾਂ ਛੇੜਦੇ ਹਾਂ, ਹੌਲੀ ਹੌਲੀ ਸ਼ਹਿਦ ਚੋਣ ਲੱਗ ਪੈਂਦਾ ਹੈ। ਇੱਦਾਂ ਹੀ ਫਿਰ ਜਿਹੜੇ ਮਨ ਦੀ ਹਉਮੈ ਹੰਕਾਰ ਇਹ ਡਿੱਗਣੀ ਸ਼ੁਰੂ ਹੋ ਜਾਂਦੀ ਹੈ। ਫਿਰ ਇਹ ਦੇਖਦਾ ਯਾਰ ਸਾਰੇ ਤਾਂ ਵਿਚਾਰੇ ਮੇਰੇ ਵਰਗੇ ਹੀ ਆ, ਜਿੱਦਾਂ ਮੈਂ ਫਸਿਆ ਉੱਦਾਂ ਹੀ ਇਹ ਫਸੇ ਵਾਂ, ਮੈਂ ਵੀ ਕੈਦੀ ਹਾਂ ਇਸ ਸੰਸਾਰ ਦੇ ਵਿੱਚ, ਇਹ ਵੀ ਕੈਦੀ ਆ। ਫਿਰ ਸਾਡੇ ਅੰਦਰੋਂ ਹਉਮੈ ਟੁੱਟ ਜਾਂਦੀ ਹੈ, ਨਹੀਂ ਤਾਂ ਅਦਰਵਾਈਜ਼ ਹਉਮੈ ਨਹੀਂ ਟੁੱਟਦੀ। ਬੜੇ ਬੜੇ ਬ੍ਰਹਮ ਗਿਆਨੀ ਹਉਮੈ 'ਚ ਡਿੱਗ ਪਏ ਆ। ਇਸੇ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਰੱਬ ਕਿੱਥੇ ਆ? ਤੁਹਾਡੇ ਅੰਦਰ, ਆਪਣੇ ਦਿਲ ਨੂੰ ਖੋਜੋ। ਉਹਨਾਂ ਸਮਿਆਂ ਦੇ ਵਿੱਚ ਕਬੀਰ ਸਾਹਿਬ ਰਵਿਦਾਸ ਮਹਾਰਾਜ ਦੇ ਨਾਲ ਕੀ ਕੁਛ ਵਿਰੋਧ ਕੀਤਾ। ਇੱਥੇ ਤੱਕਰ ਵੀ ਛੋਟੀ ਜਾਤ, ਜਾਤ ਦਾ ਮਾਣ, ਹੰਕਾਰ, ਧਨ ਦੌਲਤ, ਪਰ ਉਹਨਾਂ ਕੋਲ ਕੀ ਸੀ? ਉਹਨਾਂ ਸਮਿਆਂ 'ਚ ਪੈਸਾ ਨਹੀਂ ਹੁੰਦਾ ਸੀ, ਪਰ ਉਹਨਾਂ ਕੋਲ ਕੀ ਸੀ? ਉਹਨਾਂ ਕੋਲ ਜੋ ਕੁਛ ਸੀ ਉਹ ਕਿਸੇ ਕੋਲ ਵੀ ਨਹੀਂ ਸੀ, ਕਿਉਂਕਿ ਉਹਨਾਂ ਦਾ ਮਾਲਕ ਦੇ ਨਾਲ ਮਿਲਾਪ ਸੀ। ਇਸੇ ਕਰਕੇ ਸਭ ਤੋਂ ਉੱਚਾ ਉਹੀ ਆ ਜਿਹੜਾ ਪਰਮਾਤਮਾ ਨਾਲ ਜੁੜ ਗਿਆ। ਮਹਾਰਾਜ ਕਹਿੰਦੇ ਜੇ ਤੁਸੀਂ ਸੰਸਾਰ 'ਚ ਵੱਡੇ ਵੱਡੇ ਲੋਕਾਂ ਨੂੰ ਦੇਖਦੇ ਜੋ, ਉਹ ਵੱਡੇ ਨਹੀਂ ਹੈ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਬੜੇ ਬੜੇ ਜੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਵੱਡਾ ਹੈ ਜਿਹਨੇ ਪਰਮਾਤਮਾ ਨਾਲ ਲਿਵ ਲਾਤੀ, ਉਹ ਸੰਸਾਰ ਦੇ ਵਿੱਚੋਂ ਜਿੱਤ ਗਿਆ ਹੈ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਿਆ, ਰਾਮ ਰਾਮ ਕਰਨ ਲੱਗ ਪਿਆ, ਅੱਲਾ ਅੱਲਾ ਕਰਨ ਲੱਗ ਪਿਆ, ਗੋਬਿੰਦ ਗੋਬਿੰਦ ਕਰਨ ਲੱਗ ਪਿਆ, ਉਹ ਵੱਡਾ ਹੈ। ਭਾਵੇਂ ਕੁੱਖ ਨਹੀਂ, ਭਾਵੇਂ ਮਿੱਟੀ ਦੀ ਢੇਰੀ ਦੇ ਉੱਪਰ ਸੁੱਤਾ ਹੈ, ਪਰ ਉਹ ਵੱਡਾ ਹੈ। ਇਸ ਕਰਕੇ ਹੁਣ ਵੱਡੇ ਬਣਨਾ ਤੇ ਆਪਣੇ ਆਪ ਨੂੰ ਖੋਜਣਾ। ਇਹ ਸਕੂਲ ਹੈ, ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾ। ਇਹ ਸਕੂਲ ਹੈ, ਇਹ ਤੁਸੀਂ ਸਕੂਲੇ ਆਏ ਹੋ, ਇਹ ਬ੍ਰਹਮ ਵਿੱਦਿਆ ਦੇ ਸਕੂਲ 'ਚ ਆਏ ਹੋ, ਪਰ ਇੱਥੋਂ ਹੁਣ ਗਿਆਨ ਲੈ ਕੇ ਅੰਦਰ ਗੁਰਦੁਆਰੇ 'ਚ ਪ੍ਰਵੇਸ਼ ਹੋਣਾ, ਕਿਉਂਕਿ ਸਵਾਸਾਂ ਦੀ ਕਿਰਿਆ ਕੋਈ ਪਤਾ ਨਹੀਂ ਕਿਹੜੇ ਵਕਤ ਕਿੱਥੇ ਖਤਮ ਹੋ ਜਾਣੀ ਆ, ਜਾਣਾ ਪੈਣਾ। ਜਦੋਂ ਮਾਲਕ ਦਾ ਹੁਕਮ ਆ ਗਿਆ, ਕੋਈ ਸਾਨੂੰ ਰੋਕ ਨਹੀਂ ਸਕਦਾ। ਸਾਧ ਸੰਗਤ ਜੀ, ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਦਰਗਹਿ ਜਿਨ ਕੀ ਚੀਰੀ ਪਾਟੀ ਤਿਨਾ ਮਰਨਾ ਭਾਈ, ਅੰਮ੍ਰਿਤਸਰਾਨੋਂ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੈਣਾ, ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਤਾਪ ਦੀਵਾਨ ਬੁਲਾਇਆ। ਜਿਹੜਾ ਉਸ ਟਾਈਮ ਘਾਟਾ ਪੈਣਾ ਉਹ ਕਦੀ ਪੂਰਾ ਨਹੀਂ ਹੋਣਾ। ਸੰਸਾਰ 'ਚ ਧਨ ਗਿਆ, ਘਰ ਗਈ, ਕੋਠੀ ਗਿਆ, ਕੱਖ ਵੀ ਨਹੀਂ ਗਿਆ। ਜੇ ਨਾਮ ਧਨ ਸਿਮਰਨ ਬੰਦਗੀ ਗਈ ਤੇ ਸਭ ਕੁਛ ਗਿਆ। ਤੇ ਸਾਧ ਸੰਗਤ ਜੀ, ਇਸ ਕਰਕੇ ਨਾਮ ਜਪਣਾ, ਨਾਮ ਜਪਣਾ, ਹੁਕਮ 'ਚ ਰਹਿਣਾ, ਮਾਲਕ ਪਰਖ ਵੀ ਲੈਂਦਾ। ਜਿਸ ਤਰ੍ਹਾਂ ਸਾਡੇ ਆਪਾਂ ਕਿਸੇ ਦੇ ਨਾਲ ਮਿਲਦੇ ਵਰਤਦੇ ਹਾਂ ਤੇ ਸਾਨੂੰ ਭਰੋਸਾ ਤਾਂ ਹੀ ਆਪਾਂ ਦਿਲ ਦੀ ਗੱਲ ਕਰ ਸਕਦੇ ਉਹਦੇ ਨਾਲ ਜੇ ਸਾਨੂੰ ਉਹ 'ਤੇ ਭਰੋਸਾ ਹੋਵੇ। ਤੁਹਾਨੂੰ ਪਤਾ ਪਰਮਾਤਮਾ ਸਾਡੇ ਆਹ 12 ਘੰਟਿਆਂ ਦੇ ਵਿੱਚ ਕਿੰਨੇ ਕਾਰਜ ਸਵਾਰਦਾ। ਅਸੀਂ ਤਾਂ ਦੋਸ਼ ਦੇਈ ਜਾਂਦੇ ਹਾਂ, ਇੱਕ ਸਾਡਾ ਕੰਮ ਰੁਕ ਗਿਆ, ਸਾਰਾ ਪਰਮਾਤਮਾ ਛੱਡਦੇ, ਸਾਡਾ ਕੋਈ ਕੰਮ ਨਹੀਂ ਕਰਦਾ। 12 ਘੰਟਿਆਂ ਦੇ ਵਿੱਚ ਕਿੱਥੇ ਕਿੱਥੇ ਸਵਾਰਦਾ। ਮੰਨ ਲਓ ਅੱਜ ਸਾਨੂੰ ਪੈਸਿਆਂ ਦੀ ਲੋੜ ਪੈ ਗਈ, ਇੱਕ ਦੁਸ਼ਮਣ ਆ ਕਹਿੰਦਾ ਮੇਰੇ ਤੋਂ ਲੈ ਲਾ, ਉਹ ਸਾਡਾ ਦੁਸ਼ਮਣ ਆ ਕਹਿੰਦਾ ਮੇਰੇ ਤੋਂ ਲੈ ਲੈ। ਕੌਣ ਬੋਲਿਆ ਅੰਦਰੋਂ? ਮਾਲਕ ਸਭ ਦੇ ਅੰਦਰ ਬੈਠਾ ਹੈ ਉਹ।
ਉਹ ਕੀ ਹੈ? ਪ੍ਰਕਾਸ਼ ਰੂਪ, ਉਹ ਸਭ ਦੇ ਅੰਦਰ ਬੈਠਾ ਹੈ। ਉਹ ਸਾਡੀ ਕਿੰਨੀ, ਆਪਾਂ ਰੋਡਾਂ ਤੇ ਤੁਰੇ ਫਿਰਦੇ ਹਾਂ, ਆ ਮੋਟਰਸਾਈਕਲ ਗੱਡੀਆਂ ਤੇ ਜਾਂਦੇ ਹਾਂ, ਕਿੱਥੋਂ ਕਿੱਥੋਂ ਸਾਨੂੰ ਬਚਾਉਂਦਾ ਉਹ। ਆ ਸਵਾਸ ਦੇ ਰਿਹਾ ਇੱਥੋਂ, ਆ ਸਾਹਮਣੇ ਸਾਨੂੰ ਸਵਾਸ ਦੇ ਰਿਹਾ, ਸਾਡੇ ਮੁਖ 'ਚ ਗਰਾਈਆਂ ਪਾ ਰਿਹਾ ਸਵਾਸਾਂ ਦੀਆਂ, ਤਾਂਹੀਓ ਜੀਂਦੇ ਹਾਂ ਆਪਾਂ। ਇਹ ਕਿੱਥੋਂ ਦੇਣ ਦੇਵਾਂਗੇ? ਇੱਕ ਸਾਡੀ ਕਮੀ, ਕੋਈ ਘਰ ਦੇ ਵਿੱਚ ਕੋਈ ਕਮੀ ਪੂਰੀ ਨਾ ਹੋਵੇ, ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ। ਦੋਸ਼ ਨਹੀਂ ਦੇਣਾ, ਦੋਸ਼ ਨਾ ਦੇ ਕਿਸੇ ਜੀ, ਕਿਸੇ ਨੂੰ ਵੀ ਦੋਸ਼ ਨਹੀਂ ਦੇਣਾ। ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਸ ਕਰਕੇ ਜਿਹੜਾ ਪਰਮਾਤਮਾ ਹੈ ਉਹਨੂੰ ਕੀ ਚਾਹੀਦਾ? ਹੁਣ ਪਰਮਾਤਮਾ ਕਿਹੜੀ ਚੀਜ਼ ਦਾ ਭੁੱਖਾ ਹੈ? ਗੋਬਿੰਦ ਭਾਉ ਭਗਤ ਕਾ ਭੁੱਖਾ। ਉਹ ਕਾਹਦਾ ਭੁੱਖਾ? ਭਾਵਨਾ ਦਾ, ਭਗਤੀ ਦਾ, ਪਿਆਰ ਦਾ। ਹੋਰ ਸਾਰਾ ਕੁਝ ਤਾਂ ਉਹਦਾ ਹੈ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਆ ਬਾਂਹ ਚੱਕ ਹੁੰਦੀ ਹੈ, ਆ ਧੌਣ ਹਿਲਦੀ ਹੈ, ਉਹ ਉਹਦਾ ਹੀ ਆਸਰਾ, ਉਹ ਸ਼ਬਦ ਹੀ ਹੈ। ਇੱਕ ਨਾੜ ਬਲੌਕ ਹੋ ਗਈ ਤਾਂ ਕੰਮ ਨਹੀਂ ਕਰਨਾ ਲੱਤਾਂ ਬਾਹਾਂ ਨੇ। ਇਹ ਸਰੀਰ ਜਿਹੜਾ ਇਹ ਹਰੀ ਦਾ ਮੰਦਰ ਹੈ। ਹੁਣ ਜਿਹੜੇ ਵੀਰ ਕੋਈ ਦਾਰੂ ਸਿੱਕਾ ਜਾਂ ਕੋਈ ਖਾਂਦੇ ਪੀਂਦੇ ਹੈ, ਇਹ ਵੀ ਥੋੜ੍ਹਾ ਜਿਹਾ ਵਿਚਾਰ ਨੂੰ ਸਮਝਣ। ਕਰਮ ਹੁੰਦੇ ਨੇ। ਮਹਾਰਾਜ ਸਮਝਾਉਂਦੇ, ਕਹਿੰਦੇ ਹਰਮੰਦਰ ਇਹ ਸਰੀਰ ਹੈ, ਗਿਆਨ ਰਤੀ ਪ੍ਰਗਟ ਹੋਈ। ਇਹ ਹਰੀ ਦਾ ਮੰਦਰ ਹੈ, ਇਹਨੂੰ ਕੋਈ ਵੀ ਚੀਜ਼ ਗਲਤ ਨਹੀਂ ਖਵਾਉਣੀ, ਕੋਈ ਮਾਸ ਦਾ ਸੇਵਨ ਨਹੀਂ ਕਰਨਾ, ਕੋਈ ਦਾਰੂ ਪਿੱਤਰ ਨਹੀਂ ਕਰਨਾ, ਕਿਉਂਕਿ ਪਰਮਾਤਮਾ ਅੰਦਰ ਹੈ। ਇਸ ਕਰਕੇ ਇਹ ਸਰੀਰ ਨੂੰ ਹਰੀ ਦਾ ਮੰਦਰ ਕਿਹਾ ਗਿਆ ਹੈ। ਪਰ ਕਹਿੰਦੇ ਗਿਆਨ ਰਤੀ ਪ੍ਰਗਟ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਗਿਆਨ ਦੇ ਨਾਲ ਮਨ ਨੂੰ ਬੰਨੋ। ਗਿਆਨ ਕਿਹੜਾ? ਜਿਹੜਾ ਤੁਹਾਡੇ ਅੰਦਰੋਂ ਆ ਰਿਹਾ, ਆਹ ਸੰਸਾਰ ਦਾ ਗਿਆਨ ਹੈ। ਆ ਮੇਰਾ ਧੀ ਪੁੱਤ, ਕੋਠੀਆਂ ਕਾਰਾਂ, ਜੋ ਵੀ ਆਪਾਂ ਕਰਦੇ ਹਾਂ, ਮੈਂ ਆਹ ਕਰ ਲਿਆ, ਮੈਂ ਆਹ ਕਰ ਲਿਆ, ਇਹ ਸੰਸਾਰੀ ਗਿਆਨ ਹੈ। ਇੱਕ ਅੰਦਰੋਂ ਗਿਆਨ ਉੱਠਦਾ ਹੈ ਜਦੋਂ ਆਪਾਂ ਨਾਮ ਜਪਦੇ ਹਾਂ, ਜਿਹਨੂੰ ਬ੍ਰਹਮ ਵਿਦਿਆ, ਬ੍ਰਹਮ ਦਾ ਗਿਆਨ ਕਹਿੰਦੇ ਆ। ਉਸ ਗਿਆਨ ਜਿਹੜਾ ਉਹ ਤੁਹਾਨੂੰ ਮਾਲਕ ਨੇ ਦੇਣਾ ਅੰਦਰੋਂ, ਪਰ ਕਦੋਂ ਦੇਣਾ? ਜਦੋਂ ਆਪਾਂ ਉਹਦੇ ਹੋ ਗਏ। ਹੁਣ ਉਹਦਾ ਹੀ ਤਾਂ ਹੋਣਾ ਔਖਾ ਹੈ, ਉਹਦੇ ਅਸੀਂ ਹੁੰਦੇ ਨਹੀਂ। ਹੁਣ ਸਾਰੇ ਆਪਾਂ ਮੰਨ ਲਓ ਸੰਸਾਰ 'ਚ ਆਏ ਹਾਂ ਆਪਾਂ ਸਾਰੇ, ਸਾਡੇ ਸਾਰਿਆਂ ਦੇ ਵਿੱਚ ਕੋਈ ਕਮੀ ਸੀ, ਸਾਨੂੰ ਤਾਂਹੀਓ ਸੰਸਾਰ 'ਚ ਆਉਣਾ ਪਿਆ। ਜੇ ਸਾਡੇ 'ਚ ਕਮੀ ਨਾ ਹੁੰਦੀ ਤਾਂ ਮਾਲਕ ਨੇ ਸਾਨੂੰ ਸੰਸਾਰ 'ਚ ਭੇਜਣਾ ਹੀ ਨਹੀਂ ਸੀਗਾ। ਤੇ ਇਸ ਕਰਕੇ ਹੁਣ ਅਸੀਂ ਨਾਮ ਜਪ ਕੇ ਆਪਣੇ ਆਪ ਨੂੰ ਬਿਲਕੁਲ ਵਿਚਾਰਾਂ ਤੋਂ ਰਹਿਤ ਕਰਨਾ। ਜਿਹੜੇ ਆ ਵਿਚਾਰ ਚੱਲਦੇ ਨਾ ਮੱਤ ਦੇ ਵਿੱਚ, ਬਾਰ-ਬਾਰ ਅੰਦਰੋਂ ਆ ਰਹੇ ਆ, ਕਦੀ ਕੁਛ ਆ ਗਿਆ, ਕਦੀ ਕੁਛ ਆ ਗਿਆ, ਇਹ ਸਿੱਟੀ ਜਾਂਦੇ ਪੰਜ, ਮਨ ਲਈ ਜਾਂਦਾ, ਡਿਪਰੈਸ਼ਨ 'ਚ ਚਲੇ ਗਏ 99% ਜੀ। ਘਰਾਂ 'ਚ ਦੇਖੋ ਤਾਂ ਕਿੱਦਾਂ ਡਿਪਰੈਸ਼ਨ ਦੇ ਵਿੱਚ ਲੋਕੀ ਚਲੇ ਗਏ ਆ। ਉਹ ਕਹਿੰਦੇ ਪਹਿਲਾਂ ਹੀ ਸੋਚੀ ਜਾਂਦੇ 2-2 ਸਾਲ ਦਾ, ਉਹ ਭਾਈ ਤੈਨੂੰ ਅਗਲਾ ਸਵਾਸ ਆਉਣਾ ਨਹੀਂ ਆਉਣਾ, ਇੱਥੇ ਇੱਕ ਵਰਤਮਾਨ ਦੇ ਵਿੱਚ ਰਹਿ। ਆਪਾਂ ਵਰਤਮਾਨ 'ਚ ਰਹਿਣਾ, ਅੱਗੇ ਦਾ ਨਹੀਂ ਸੋਚਣਾ।
ਆਪਾਂ ਕੀ ਕਰਦੇ, ਸਾਲ ਸਾਲ 2-2 ਸਾਲ ਦਾ ਪਹਿਲਾਂ ਹੀ ਸੋਚਿਆ ਹੈ, ਇਸੇ ਕਰਕੇ ਆਪਾਂ ਫਸ ਜਾਂਦੇ ਹਾਂ। ਵਰਤਮਾਨ ਦੇ ਵਿੱਚ ਰਹਿਣਾ, ਉਹਦੇ ਹੁਕਮ 'ਚ ਰਹਿਣਾ। ਮਹਾਰਾਜ ਕਹਿੰਦੇ ਹੁਕਮ ਨਾ ਬੁੱਝੇ ਖਸਮ ਕਾ ਸੋਈ ਨਰ ਕੱਚਾ। ਜਿਹੜਾ ਉਹਦਾ ਹੁਕਮ ਨਹੀਂ ਬੁੱਝਦਾ ਉਹ ਕਹਿੰਦੇ ਕੱਚਾ ਹੈ। ਹੁਕਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ ਦਿਓ। ਆਓ ਫੇਰ ਹੁਣ ਸਾਰੇ ਜਾਣਿਆਂ ਨੇ ਪਿੱਛੇ ਪਿੱਛੇ ਬੋਲਣਾ, 5 ਕੁ ਮਿੰਟ ਆਪਾਂ ਨਾਮ ਜਪਣਾ ਹੈ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਨੇਤਰ ਬੰਦ ਕਰ ਲੈਣੇ, ਨੇਤਰ ਨਹੀਂ ਖੋਲ੍ਹਣੇ। ਮਨ ਨੇਤਰਾਂ ਤੇ ਪੈਂਦਾ, ਬਾਹਰ ਦੇਖਦਾ, ਬਾਹਰ ਮੁਖੀ ਹੁੰਦਾ ਹੈ। ਸਭ ਤੋਂ ਜ਼ਿਆਦਾ ਇਹ ਨੇਤਰਾਂ ਰਾਹੀਂ ਬਾਹਰ ਜਾਂਦਾ ਹੈ ਤੇ ਆਪ ਜੀ ਸਾਰੀ ਸੰਗਤ ਨੇ ਨੇਤਰ ਬੰਦ ਕਰਕੇ ਪਿੱਛੇ ਪਿੱਛੇ ਬੋਲਣਾ ਹੈ। ਚਲੋ ਬੋਲੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।